ਜਿਨ ਕਲ ਰਾਖੇ ਮੇਰੇ ਵਾਹਿਗੁਰੂ ਜੀ। ਸੋਰਠ ਮਹਲਾ ਪੰਜਵਾਂ। ਹਿਰਦੈ ਨਾਮ ਵਸਾਇਆ, ਕਰ ਬੈਠੇ ਗੁਰੂ ਧਿਆਇਆ। ਗੁਰ ਪੂਰੈ ਸੱਚ ਕਹਿਆ, ਸੋ ਸੁਖ ਸਾਚਾ ਲਹਿਆ। ਹਿਰਦੈ ਨਾਮ ਵਸਾਇਓ, ਕਰ ਬੈਠੇ ਗੁਰੂ ਧਿਆਇਓ। ਗੁਰ ਪੂਰੈ ਸੱਚ ਕਹਿਆ, ਸੋ ਸੁਖ ਸਾਚਾ ਲਹਿਆ। ਆਪਣਾ ਹੋਇਓ ਗੁਰ ਮਿਹਰਬਾਨਾ, ਆਨੰਦ ਸੁਖ ਕਲਿਆਣ ਮੰਗਲ ਸਿਉ ਕਰ ਆਏ ਕਰ ਇਸ਼ਨਾਨਾ। ਰਹਾਉ। ਸਾਚੀ ਗੁਰ ਵਡਿਆਈ ਤਾਂ।